ਐਸਐਸ ਫੋਰਸ ਫਿਲੌਰ ਟੀਮ ਦੇ ਇੰਚਾਰਜ ਸਰਬਜੀਤ ਆਪਣੀ ਟੀਮ ਸਮੇਤ ਦੁਰਘਟਨਾ ਵਾਲੀ ਥਾਂ ਤੇ 2 ਮਿੰਟਾਂ ਹੀ ਵਿੱਚ ਪੁੱਜੇ, ਜਿਹਦੀ ਜਾਣਕਾਰੀ ਦਿੰਦੇ ਦੱਸਿਆ ਕਿ ਗੁਰੂਗ੍ਰਾਮ ਤੋਂ ਅੰਮ੍ਰਿਤਸਰ ਨੂੰ ਸਵਿਫਟ ਗੱਡੀ ਸਵਾਰ ਹੋ ਕੇ ਫੈਮਿਲੀ ਜਾ ਰਹੀ ਸੀ, ਜਿਨ੍ਹਾਂ ਦਾ ਟਾਇਰ ਫਟਣ ਕਾਰਨ ਪਿੰਡ ਖਹਿਰਾ ਭੱਟੀਆਂ ਦੇ ਕੋਲ ਗੱਡੀ ਪਲਟ ਗਈ। ਗੱਡੀ ਨੂੰ ਸੰਜੀਵ ਸਿੱਕਾ ਚਲਾ ਰਿਹਾ ਸੀ, ਜਿਸ ਵਿੱਚ ਸਵਾਰ ਪਤਨੀ ਭਾਵਨਾ ਅਤੇ ਬੇਟੀ ਅਦਿਕਾ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਲਈ ਅਰੋੜਾ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਸੰਜੀਵ ਸਿੱਕਾ ਨੇ ਐਸਐਸ ਫਿਲੌਰ ਟੀਮ ਦੇ ਇੰਚਾਰਜ ਸਰਬਜੀਤ ਸਿੰਘ ਤੇ ਟੀਮ ਦਾ ਤਹਿ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਨੂੰ ਜੋ ਮੌਕੇ ਤੇ ਤੁਰੰਤ ਹਸਪਤਾਲ ਦਾਖਲ ਕਰਵਾਇਆ, ਅਸੀਂ ਇਹਨਾਂ ਦਾ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੈਮਰਾਮੈਨ ਐਸ ਨਾਗੀ ਨਾਲ ਗੁਰਸ਼ਨ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ, Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਨਾਮ ਸੰਜੀਵ ਸਿੱਕਾ ਹੈ। ਮੈਂ ਗੁੜਗਾਵਾਂ ਦਾ ਰਹਿਣ ਵਾਲਾ। ਗੁੜਗਾਵਾਂ ਤੋਂ ਮੈਂ ਬਾਬਾ ਲਾਲ ਜੀ ਧਿਆਨਪੁਰ ਜਾ ਰਿਹਾ ਸੀਗਾ ਆਪਣੀ ਕੁੜੀ ਨੂੰ ਮੱਥਾ ਟਿਕਾਉਣ ਲਈ। ਰਸਤੇ 'ਚ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਫੋਨ ਕੀਤਾ ਤੇ ਇਹ SSF party ਆਈ। ਇਹਨਾਂ ਨੇ ਮੈਨੂੰ ਹਸਪਤਾਲ ਪਹੁੰਚਾਇਆ, ਮੇਰੀ ਗੱਡੀ ਦਾ ਖਿਆਲ ਕਰਿਆ, ਮੇਰੀ ਕੁੜੀ ਨੂੰ ਹਸਪਤਾਲ ਦਿਖਾਇਆ ਤੇ ਮੈਂ ਇਸ ਕਰਕੇ ਪੰਜਾਬ ਪੁਲਿਸ ਦਾ, ਜਲੰਧਰ ਪੁਲਿਸ ਦਾ, ਪੰਜਾਬ ਸਰਕਾਰ ਦਾ ਬੜਾ ਬੜਾ ਆਭਾਰੀ ਹਾਂ। ਮੈਂ ਬੜਾ ਬੜਾ thanks ਕਰਦਾ ਇਹਨਾਂ ਦਾ। Thank you so much.
ਮੈਂ ਸੜਕ ਸੁਰੱਖਿਆ ਫੋਰਸ ਤੋਂ ASI Sarabjit. ਇਹ ਜਿਹੜੀ ਗੱਡੀ ਪਲਟੀ ਆ, ਇਹ ਉਹਨਾਂ ਦਾ ਟਾਇਰ ਕਾਰ ਦਾ, ਬਲੇਨੋ ਕਾਰ ਸੀ, ਜੋ ਕਿ ਇਹ ਪਰਿਵਾਰ ਗੁੜਗਾਉਂ ਤੋਂ ਅੰਮ੍ਰਿਤਸਰ ਵੱਲ ਜਾ ਰਹੇ ਸੀਗੇ। ਭੱਟੀਆਂ ਨੇੜੇ ਇਹਨਾਂ ਦਾ ਅਗਲਾ ਟਾਇਰ ਬਲਾਸਟ ਹੋਣ ਕਰਕੇ ਗੱਡੀ ਜੀਟੀ ਰੋਡ ਦੇ ਉੱਪਰ ਹੀ ਪਲਟ ਗਈ, ਜਿਨ੍ਹਾਂ ਦੇ ਵਿੱਚ ਇਹਨਾਂ ਦੀ ਇੱਕ ਲੜਕੀ ਤੇ ਆਪ ਦੋਨੋਂ ਸੀਗੇ ਮੀਆਂ ਬੀਬੀ, ਜਿਨ੍ਹਾਂ ਨੂੰ ਇਹਨਾਂ ਫਸਟ ਏਡ ਦਿੱਤੀ ਗਈ ਆ। ਮੌਕੇ ਤੇ ਦੇ ਕੇ ਤੇ ਇਹਨਾਂ ਨੂੰ ਅਰੋੜਾ ਹਸਪੀਟਲ ਫਿਲੌਰ ਐਡਮਿਟ ਕਰਾਇਆ ਗਿਆ।